ਕਿਹੜੀ ਪਾਰਟੀ ਦੇ ਮੇਰਾ ਨਾਮ ਮਹਿਕ ਰਾਜਪੂਤ ਹੈ ਵਾਰਡ ਨੰਬਰ 38 ਸਾਊਥ ਹਲਕਾ ਜਿਹੜਾ ਕਿੰਨਾ ਹੈ ਕਿਹੜੀ ਪਾਰਟੀ ਦਾ ਤੁਸੀਂ ਕੀ ਕਾਰਨ ਹੋਇਆ ਤੁਸੀਂ ਡੌਗ ਨੂੰ ਲੈ ਕੇ ਤੇ ਪਹੁੰਚੀ ਹੋ ਜੀ ਮੈਂ ਜੀ 20 ਸਾਲ ਤੋਂ ਕਾਂਗਰਸੀ ਵਰਤ ਰਹਾ ਹਾਂ ਮੈਂ ਕਹਿੰਦਾ ਪੰਜਾਬ ਦੀ ਸ਼ਕਤੀ ਮੈਂ ਜੀ ਤੇ ਯੂਥ ਇਲੈਕਸ਼ਨ ਮੈਂ ਲੜੀ ਹੋਈਆਂ ਕੁਝ ਉਹ ਵੀ ਮੈਂ ਜਿੱਤੀ ਹੋਈਆਂ ਤੇ ਲਾਸਟ ਟਾਈਮ ਵੀ ਮੈਨੂੰ ਜਿਹੜੀ ਹੈ ਟਿਕਟ ਜਿਹੜੀ ਔਨ ਦਾ ਟਾਈਮ ਮੈਂ ਗੁਜਰਾਤ ਕੈਂਪੇਨ ਤੇ ਗਈ ਸੀ ਜੀ ਰਾਜਪੂਤ ਤੇ ਉੱਥੋਂ ਮੈਂ ਆਈਆਂ ਤੇ ਮੈਂ 13 ਤਰੀਕ ਨੂੰ ਵਾਪਸ ਆਈ 17 ਨੂੰ ਇਲੈਕਸ਼ਨ ਸੀ ਬੜੀ ਥੋੜੀ ਥਾਂ ਨਾ ਸ਼ਾਇਦ ਪਤਾ ਹੋਵੇ ਵੈਸੇ ਦਾ ਤੇ ਇਹਨਾਂ ਨੇ ਮੈਨੂੰ ਔਨ ਦਾ ਸਪੋਟ ਇਹ ਵੀ ਕਮਿਊਨਿਟੀ ਟਿਕਟ ਲਈ ਹੈ ਕਿਦਨ ਕੰਪਨਸੇਸ਼ਨ ਦੇ ਦਾਂਗੇ ਵੀ ਤੁਸੀਂ ਟਿਕਟ ਆਪਣੀ ਛੱਡ ਦਿਓ ਉਹ ਤੋਂ ਲੇਡੀ ਵਾਰਡ ਸੀ ਜੀ ਤੇ ਉਸ ਤੋਂ ਬਾਅਦ ਜ મેકો લે લિયા ઠીક હે ઓર હું سارے અમસલ દે વીડિયો કંપરી બંધ હર કોઈ જાણતા ચાહીત કરા કે મે બો કામ કીતા ફેર નેને ક્યા કી છી કે કમ્પેન્સેશન નહીં મિંદતી મે ફેર થી કુછ નહીં ક્યા બસ સે પાર્ટીદાર હું ઓર તુર એની હે કિસી ਨਾਲ કોઈ ગલ વાત નહીં કીતીયા ਤੇ ਰਾਜ ਤੋਂ ਉਹ ਲਾਸਟ ਇਲੈਕਸ਼ਨ ਲੱਗੀ ਸੀ ਤੇ ਬਲਾਰੇ ਸਾਹਿਬ ਮੇਰੇ ਘਰ ਆਏ ਸੀ ਕਿ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਮੈਨੂੰ ਆਪਣੇ ਵਰਕ ਰਿਕਾਰਡ ਦਿਓ ਤੇ ਕਹਿੰਦੇ ਕਿ ਠੀਕ ਹੈ ਮੇਰੀ ਤੁਹਾਨੂੰ ਡਿਊਟੀ ਦਾ ਲਾਤੀ ਮੈਂ ਤੁਹਾਨੂੰ ਪੂਜਤਾ ਕੇ ਦੇ ਦਿੰਨੀ ਆ ਹਮਮ ਆਪਾਂ ਹਨਾ ਉਹਨਾਂ ਨੂੰ ਸਾਬਿਤ ਕਰਦੇ ਬਿਲਕੁਲ ਕਿ ਇਤੋਂ ਮੜਾ ਹੁਣ ਤਾਂ ਕੋਈ ਇੰਸਾਫ ਨਹੀਂ ਆਉਂਦਾ ਕੋਣ ਇਹਨਾਂ ਨੇ ਮੈਨੂੰ ਫੋਨ ਵੀ ਕਾਲ ਆਈ ਸੀ ਫੈਂਸ ਤਿਆਰੀ ਕਰਵਾ ਦਿੱਤਾ ਹਮ ਠੀਕ ਹੈ ਮੈਂ ਤਿਆਰੀ ਕੀਤੀ ਸਾਰਾ ਕੁਝ ਹੋ ਗਿਆ ਨਾਮੀਨੇਸ਼ਨ ਆਪਣੇ ਡਾਕੂਮੈਂਟ ਸਾਰੇ ਥੀਅਰ ਕਰਵਾ ਲਏ ਤੇ ਫਿਰ ਮੈਂ ਕਾਲ ਕੀਤਾ ਇਹਨਾਂ ਨੂੰ ਉਹਨਾਂ ਨੇ ਕਾਲ ਜਦ ਕਿ ਪੰਮਾ ਮਾਸਟਰ ਜੀ ਜਿਹੜੇ ਕੁਝ ਸਾਰੀ ਮੀਟਿੰਗ ਦੀ ਗੱਲ ਕਰਦੇ ਪਏ ਸੀ ਮੈਂ ਉਹਨਾਂ ਨੂੰ ਵੀ ਬਾਅਦ ਵਿੱਚ ਕਾਲ ਕਰਕੇ ਕਹਿੰਦੇ ਤੇ ਟੈਨਸ਼ਨ ਨਾਲ ਉਹ ਤੁਹਾਨੂੰ ਟਿਕਰ ਮਿਲੇ ਕਿ ਤੁਸੀਂ ਤਿਆਰੀ ਰੱਖੋ ਬਾਸ ਜੀ ਹੂੰ ਠੀਕ ਹੈ ਮੈਂ ਸ਼ਾਮੀ ਫਿਰ ਡਾਇਰੈਕਟ ਕਾਲ ਕੀਤੀ ਕਰਿਆ ਸਰ ਜੀ ਮੈਂ ਉਹਨਾਂ ਨੇ ਕਿੰਨੇ ਕਿ ਬੈਂਤੀ ਗੱਲ ਕੀਤਾ ਮੈਂ ਕਿਹਾ ਜੀ ਜੀ ਦਾ ਹੋਲਟ ਤੇ ਹੂੰ ਮੈਂ ਕਿਹਾ ਬੈਂਤੀ ਬਾੜਾ ਕਿ ਨਹੀਂ ਹੋਲਟ ਤੇ ਕਿ ਅਭੀ ਜੇ ਕੋਈ ਇਫਰੈਂਸ ਨਹੀਂ ਮਿਲਦੀ ਤਈ ਹੂੰ ਮੈਂ ਕਿਹਾ ਰੀਜ਼ਨ ਕਿੰਨੇ ਵੀ ਦੋ ਤਿੰਨ ਕੈਂਡੀਡੇਟ ਹੈਗੇ ਆ ਤੇ ਮੈਂ ਕਿਹਾ ਕੈਂਡੀਡੇਟ ਉਹਨਾਂ ਨੇ ਮੈਨੂੰ ਦੱਸਿਆ ਵੀ ਫਲਾਣੇ ਫਲਾਣੇ ਤਿੰਨ ਕੈਂਡੀਡੇਟ ਹੈਗੇ ਆ ਹੂੰ ਦੇਖੋ ਨਾ ਆਪਾਂ ਉਸ ਚੀਜ਼ ਨੂੰ ਡਿਲੇ ਤਾਂ ਕਰੀਏ ਵੀ ਜਿਹੜੇ ਕੈਂਡੀਡੇਟ ਹੈ ਨਾ ਵੱਡਾ ਉਹਨਾਂ ਨੇ ਕੰਮ ਕੀਤਾ ਪਾਰਟੀ ਦੇ ਨਾਲ ਤੇ ਮਾਰੋ ਮਾਰੋ ਨਹੀਂ ਗਈ ਆ ਠੀਕ ਹੈ ਜਿਹੜੇ ਬੰਦਿਆਂ ਦਾ ਨਾਮ ਹੀ ਨਹੀਂ ਹੈਗਾ ਉਹ ਟਿਕਟ ਕਿਹਨਾ ਦਿੱਤੀ ਗਈ ਆ ਜੀ ਕੀ ਨਾਮ ਕੋਈ ਆਏ ਕੋਈ ਜਾਣਦੇ ਤੁਸੀਂ ਨਹੀਂ ਨਹੀਂ ਗਲੀ ਚ ਕੋਈ ਵੀ ਨਹੀਂ ਜਾਣਦਾ ਸਾਡੇ ਤੇ ਹੁਣ ਤੁਸੀਂ ਕਿਹਦੇ ਜਾ ਦਿਖਾ ਦੇ ਹਾਂਜੀ ਆ ਜਾਦ ਉਮੀਦਵਾਰ ਕੌਣ ਹੋਵੇਗਾ ਮੈਂ ਹਜਾ ਜਿੱਮੀ ਲੈ ਕੇ ਆ ਹਾਂਜੀ ਇਹ ਡਾਕੂਮੈਂਟਰੀ ਦੇ ਕਰੋ ਨਾ ਸਾਰੇ ਕੋਈ ਆ ਡਾਕੂਮੈਂਟ ਮੇਰੇ ਲੱਗਣਗੇ ਨਾ ਤੇ ਮੇਰਾ ਬੱਚਾ ਹੈ ਕੀ ਕਿ ਨਾ ਬਾਕੀ ਇਹਦਾ ਵੀ ਸਾਰਾ ਕੁਝ ਕੰਪਲੀਟ ਹੈਗਾ ਬਈ ਕੋਈ ਤੇ ਇਹ ਨਾ ਨਾ ਕਹੇਗੀ ਨਾ ਵੀ ਇਹਦੀ ਗਾਰਡੀਅਨ ਕੌਣ ਹੈ ਤੇ ਕੌਣ ਨਹੀਂ ਹੈ ਮੈਂ ਉਹਦੀ ਗਾਰਡੀਅਨ ਕਿਉਂਕਿ ਗੱਲ ਆਕੇ ਖਤਮ ਹੋ ਗਈ ਸੀ ਵਫਾਦਾਰੀ ਤੇ ਨੂੰ ਮੈਂ ਤਾਂ ਨਾਲ ਲੈ ਕੇ ਆਈ ਆ ਬਿਨਸਾਨ ਨਹੀਂ ਵਫਾਦਾਰ ਤੇ ਵਫਾਦਾਰ ਹੈ ਨਾ ਨਹੀਂ ਆ ਜੇ ਕਿਸੇ ਨੂੰ ਲੱਗਦਾ ਨਾ ਕਿ ਫੀਲਿੰਗਸ ਨਾਲ ਆਪਾਂ ਖੇਡ ਖੇਡ ਲੰਦੇ ਆ ਕੁਛ ਨਹੀਂ ਆ ਦੇਖੋ ਇਹਨਾਂ ਤੋਂ ਵੱਡਾ ਕੌਣ ਸਾਡੇ ਜਜ਼ਬਾਤਾਂ ਨਾਲ ਖੇਡ ਲੰਦੇ ਆ ਕੋਈ ਨਹੀਂ ਖੇਡ ਲੰਦੇ ਆ ਸਾਨੂੰ ਮੂਰਖ ਬਣਾ ਬਣਾ ਕੇ ਇਹ ਲੋਗ ਆਪਣੇ ਕਾਦੇ ਲੈਂਦੇ ਨੇ ਅਸੀਂ ਫੇਰ ਨਹੀਂ ਮੈਨੂੰ ਕੁਛ ਮਿਲੂਗਾ ਨਾ ਮੈਂ ਤਾਂ ਫੇਰ ਲੋਕਾਂ ਦੀ ਪਾਈ ਕਰਨੀ ਕਰਨੀ ਮੈਂ ਥੋੜੀ ਛੱਡ ਦੇਣੀ ਆ ਇਹ ਵਫਾਦਾ ਨਹੀਂ ਕੋਈ ਸਮਝੂਦ ਲੈੰਦਾ ਚੱਲ ਜੀ ਇਹ ਉਹਦਾ ਸਵਾਲ ਹੈ ਇਹ ਹੁਣ ਨਤੀ ਗਲੀ ਜਾ ਕੇ ਕਿਤੇ ਆਓ ਵੈਰੀਫਾਈ ਕਰੋ ਗਲੀ ਦੇ ਵਿੱਚ ਬਗਾਨਾ ਕੁੱਤਾ ਨਹੀਂ ਵੜਨ ਦਿੰਦੀ ਸਾਰੇ ਕਹਿੰਦੇ ਵੀ ਜਿੰਮੀ ਬਾਹਰ ਵੱਣੀ ਹੋਈ ਹੈ ਨਾ ਅਸੀਂ ਬੇਫਿਕਰ ਰਾਤ 10 ਵਜੇ ਤੱਕ ਪੂਰੀ ਡਿਊਟੀ ਦਿੰਦੀ ਆਪਣੀ ਹੈ ਲੀਡਰ ਨਹੀਂ ਵਫਾਦਾਰ ਹੋਏ ਨਹੀਂ ਗੱਲ ਸਿਰਫ ਮੈਂ ਤਾ ਲੈ ਕੇ ਇੰਦੀ ਵਫਾਦਾਰੀ ਜਿਹੜੀ ਹੈ ਨਾ ਆਮ ਹੁੰਦੀ ਹੈ ਵਫਾਦਾਰੀ ਕਿਤਾ ਨੂੰ ਲੱਗਦਾ ਵੀ ਇਹ ਨਾਮਿਨੇਟ ਕਰ ਸਕਦੇ ਆ ਬਾਇ ਰੂਲ ਜੇ ਨਹੀਂ ਕਰਦੇ ਤਾਂ ਮੈਂ ਕਰਾਂਗੀ ਫਿਰ ਹੈ ਨਾ ਫਿਰ ਮੈਂ ਕਰਾਂਗੀ ویسੇ ਤਾਂ ਆਪਸ਼ਨ ਮੇਰੇ ਕੋ ਪਹਿਲਾਂ ਵੀ ਆ ਕਿ ਮੈਂ ਕਰਾਂਗੀ ਬਟ ਇੱਕ ਕਹਿੰਦੇ ਨਾ ਕਿ ਸਮੱਸਿਆ ਇਸ ਇਹ ਨੂੰ ਆ ਜੀ ਕਿ ਕੁਝ ਕਿਸੇ ਦੇ ਦਿਮਾਗ ਚ ਗੱਲ ਪੈ ਗਈ ਲੋਕਾਂ ਨੂੰ ਦਰਸ਼ਾਣ ਵਾਲੇ ਵਿਚਾਰ ਨੰਬਰ 888 ਕਿ ਲੋਕ ਨੂੰ ਖੁਲਾਇਆ ਜਾਵੇ ਮੈਨੂੰ ਜਦੋਂ ਰਾਤ ਇਹ ਕਲੀਅਰ ਹੋ ਗਿਆ ਨਾ ਕਿ ਆ ਪਰਮੇਸ਼ਰ ਜੀ ਨੇ ਮਿਲੂਗਾ ਟਿਕੜਾ ਤਾਂ ਬੜੀ ਅਫਸਰਟ ਹੋ ਗਈ ਇਸ ਨੂੰ ਫਿਰ ਮੇਰੇ ਨੇ ਐਕਚੁਅਲੀ ਮਦਰ ਵੀ ਕਰ ਲਈ ਤੇ ਇਹ ਤੇ ਮੈਂ ਹੀ ਹਜ਼ਰਨ ਰੁੜੀ ਹੋਣ ਲਿਖਿਆ ਹੈ ਨਾ ਰੁੜੀ ਰੁੜੀ ਪਾਈ ਤੇ ਮੇਰੇ ਦਿਮਾਗ ਚ ਇੱਕਦਮ ਗੱਲ ਆ ਗਈ ਵੀ ਇੱਕ ਸੱਚ ਹੈ ਮੇਰੇ ਕੋਲ ਪਾਦਾ ਰਹੇ ਕਿ ਨਾ ਫਿਰ ਉਹ ਤੋਂ ਮੇਰੇ ਦਿਮਾਗ ਤੇ ਮੈਂ ਰਾਤੀ ਫੇਸਬੁਕ ਤੇ ਪੋਸਟ ਪਾਉਂਦੀ ਸੀ ਹੂੰ ਨਾਮਨੇਸ਼ਨ ਦੀ ਨਾ ਲੋਕਾਂ ਨੇ ਕਮੈਂਟ ਕੀ ਆਏ ਫਿਰ ਕੋਈ ਮੈਂ ਪੋਸਟ ਪਾਈ ਤੇ ਉੱਪਰ ਹੀ ਉੱਪਰੀ ਦਾ ਫੋਨ ਤੁਹਾਡਾ ਉੱਪਰ ਹੀ ਹੈ ਹੂੰ ਉਹ ਉਹਦੇ ਵਿੱਚ ਫਿਰ ਮੈਂ ਇਹਨਾਂ ਨੂੰ ਰਾਤੀ ਮੇਰੀ ਪੋਸਟ ਪਾਉਂਦੀ ਸੀ ਬਕਾਇਦਾ ਵੀਡੀਓ ਪਾਈ ਸੀ ਮੈਂ 1 ਘੰਟੇ ਦੀ ਮੇਰੀ ਵੀਡੀਓ ਚਲਦੀ ਸੀ ਲਾਈਵ ਹਾਂ ਉਹ ਉਹਨੂੰ ਇੱਕ ਚਾਹ ਚਾਹ ਉਹਦੇ ਨਾਲ